ਮੈਨੂੰ ਨਹੀਂ ਪਤਾ ਇਹ ਗੱਲ ਸੱਚੀ ਹੈ ਜਾਂ ਝੂਠੀ ਹੈ, ਪਰ ਇਹ ਗੱਲ ਦੇ ਵਿੱਚ ਇੱਕ ਤਰਕ ਹੈ। ਜਿਹੜੇ ਕਹਿੰਦੇ ਆ ਨਾ ਰੱਬ ਨਹੀਂ ਹੈਗਾ, ਉਹ ਗੱਲ ਸੁਣਿਓ। ਗੁਰੂ ਨਾਨਕ ਦੇਵ ਜੀ ਉਦਾਸੀਆਂ ਦੇ ਉੱਤੇ ਸੀ, ਠੀਕ ਹੈ, ਤੇ ਉਹ ਬਗਦਾਦ ਦੇ ਵਿੱਚ, ਤੁਹਾਨੂੰ ਪਤਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਬਾਣਾ ਹੁੰਦਾ ਸੀ, ਉਹ ਫਕੀਰੀ ਬਾਣਾ ਸੀ, ਤੇ ਸਾਰੇ ਫਕੀਰੀ ਬਾਣੇ ਵਾਲਿਆਂ ਨੂੰ ਉੱਥੇ ਫੜ ਕੇ ਰੋੜੇ ਪੱਥਰ ਮਾਰ ਕੇ ਮਾਰ ਦਿੰਦੇ ਹੁੰਦੇ ਸੀ, ਕਿਉਂਕਿ ਉਹ ਨਾ ਸਵਾਲ ਪੁੱਛਦੇ ਸੀ ਰੱਬ ਬਾਰੇ। ਤੇ ਉਹ ਅੱਜ ਤੱਕ ਕਦੇ ਤੇ ਉਹ ਸਵਾਲਾਂ ਦੇ ਜਵਾਬ ਕਦੇ ਕਿਸੇ ਤੋਂ ਦਿੱਤੇ ਨਹੀਂ ਗਏ। ਤੇ ਉਹਨਾਂ ਨੂੰ ਇਦਾਂ ਹੀ ਸੀ, ਗੁਰੂ ਨਾਨਕ ਦੇਵ ਜੀ ਨੂੰ ਫੜ ਲਿਆ ਜਾਂਦਾ ਏ ਤੇ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਏ, ਹਨਾ। ਉੱਥੇ ਕਹਿੰਦੇ ਆ ਵੀ ਦੇਖੋ ਫਕੀਰ, ਵੀ ਅਸੀਂ ਤੁਹਾਨੂੰ ਤਿੰਨ ਸਵਾਲ ਪੁੱਛਾਂਗੇ, ਜਿਹੜੇ ਆ ਸਵਾਲਾਂ ਦੇ ਜਵਾਬ ਦੇ ਦਿੰਦੇ ਆ। ਪਹਿਲੀ ਗੱਲ ਤਾਂ ਉੱਥੇ ਦਿੱਤਾ ਹੀ ਕਿਸੇ ਨੇ ਸੀ, ਹਨਾ, ਉਹ ਇੱਕ ਚਾਲ ਸੀ ਉਹਨਾਂ ਦੀ ਵੀ ਮਾਰਨਾ ਏ ਫਕੀਰ ਨੂੰ, ਕਿਉਂਕਿ ਉਹ ਰੱਬ ਨੂੰ ਮੰਨਦੇ ਨਹੀਂ ਸੀ। ਉਹ ਕਹਿੰਦੇ ਸੀ ਵੀ ਜੇ ਤਾਂ ਤੂੰ ਦੇ ਤੇ ਆ ਤਿੰਨ ਸਵਾਲਾਂ ਦੇ ਜਵਾਬ, ਅਸੀਂ ਛੱਡ ਦਾਂਗੇ, ਠੀਕ ਹੈ, ਜੇ ਨਾ ਦਿੱਤੇ, ਦੇਖ ਅਸੀਂ ਬੰਦੇ ਨੂੰ ਥੱਲੇ ਦੱਬ ਕੇ, ਮੂੰਹ ਬਾਹਰ ਕੱਢ ਕੇ, ਪੱਥਰ ਮਾਰ ਕੇ ਮਾਰ ਦਿੰਦੇ ਆ, ਹਨਾ। ਉਹ ਕਹਿੰਦੇ ਠੀਕ ਹੈ ਬਾਈ, ਪੁੱਛੋ ਤੁਸੀਂ ਮੈਨੂੰ ਸਵਾਲ। ਉਹਨਾਂ ਨੇ ਸਵਾਲ ਕਿਹੜੇ ਪੁੱਛੇ? ਵੀ ਰੱਬ ਹੈ ਕਿੱਥੇ ਹੈ, ਤੇ ਰੱਬ ਤੋਂ ਪਹਿਲਾਂ ਕੀ ਹੈ, ਤੇ ਰੱਬ ਕਰਦਾ ਕੀ ਹੈ, ਠੀਕ ਹੈ। ਉਹ ਕਹਿੰਦੇ ਠੀਕ ਹੈ, ਮੈਂ ਦਿੰਨਾ ਤੁਹਾਨੂੰ ਇਹਨਾਂ ਦੇ ਜਵਾਬ। ਉਹਨਾਂ ਨੇ ਪਹਿਲਾ ਸਵਾਲ ਸੀ ਵੀ ਰੱਬ ਹੈ ਕਿੱਥੇ ਹੈ, ਵੀ ਸਾਨੂੰ ਦਿਖਦਾ ਕਿਉਂ ਨਹੀਂ, ਹਨਾ। ਤੇ ਉਹ ਕਹਿੰਦੇ ਠੀਕ ਹੈ, ਤੁਸੀਂ ਐਂ ਕਰੋ, ਤੁਸੀਂ ਇੱਕ ਨਾ ਸਾਫ਼ ਥਾਲ, ਥਾਲ ਹੁੰਦਾ ਜਿਹੜਾ ਪਰਾਤ ਹੁੰਦੀ ਹੈ ਨਾ, ਉਹਦੇ 'ਚ ਦੁੱਧ ਪਾ ਕੇ ਲੈ ਕੇ ਆਇਓ ਸਾਫ਼, ਬਈ ਮੈਂ ਤੁਹਾਨੂੰ ਜਵਾਬ ਦੇ ਦਿੰਦਾ। ਉਹ ਸਾਰੇ ਹੱਸਣ ਲੱਗ ਗਏ, ਲੈ ਫਕੀਰ ਭੁੱਖਾ ਸੀ, ਵੀ ਇਹਨੇ ਕਾਹਨੂੰ ਸਵਾਲਾਂ ਦੇ ਜਵਾਬ ਤਾਂ ਕਾਹਨੂੰ ਦੇਣੇ ਆ, ਇਹਨੇ ਪੀਣਾ, ਇਹਨੇ ਖਾਣਾ ਹੈ, ਤੇ ਇਹ ਤੋਂ ਬਾਅਦ ਅਸੀਂ ਮਾਰਾਂਗੇ ਇਹਨੂੰ। ਉਹ ਕਹਿੰਦੇ ਠੀਕ ਹੈ। ਉਹ ਜਦੋਂ ਲੈ ਕੇ ਆਉਂਦੇ ਆ, ਉਹ ਦੇਖ ਕੇ ਕਹਿੰਦੇ ਆ ਵੀ ਨਹੀਂ ਯਾਰ, ਵੀ ਇਹ ਸਾਫ਼ ਨਹੀਂ ਹੈਗਾ, ਵੀ ਤੂੰ ਸਾਫ਼ ਲੈ ਕੇ ਆਓ। ਉਹ ਕਹਿੰਦੇ ਹੈਂ, ਹੱਦ ਹੋ ਗਈ, ਵੀ ਹੋ ਹੀ ਨਹੀਂ ਸਕਦਾ, ਵੀ ਅਸੀਂ ਤਾਂ ਸਾਫ਼ ਲੈ ਕੇ ਆਏ ਆ। ਤੇ ਜਿਹੜਾ ਉੱਥੇ ਦਾ ਵਜ਼ੀਰ ਹੁੰਦਾ, ਉਹ ਕਹਿੰਦਾ ਵੀ ਆਪਣੇ ਸਿਪਾਹੀਆਂ ਨੂੰ ਕਹਿੰਦਾ ਵੀ ਯਾਰ ਸ਼ਾਇਦ ਇਹਨਾਂ ਨੇ ਕਿਤੇ ਤਿੰਨ ਪੰਜ ਕਰਤੀ। ਉਹਨਾਂ ਨੂੰ ਪੁੱਛਦਾ ਵੀ ਹਾਂ ਯਾਰ, ਤੁਸੀਂ ਇਹ ਸਾਫ਼ ਲੈ ਕੇ ਆਏ ਹੋ? ਉਹ ਕਹਿੰਦਾ ਹਾਂਜੀ, ਜਦੋਂ ਸਾਫ਼ ਲੈ ਕੇ ਆਏ ਹਾਂ ਅਸੀਂ। ਤੇ ਉਹ ਕਹਿੰਦੇ ਠੀਕ ਹੈ ਜੀ। ਉਹ ਕਹਿੰਦੇ ਨਹੀਂ ਬਾਈ, ਸਾਫ਼ ਹੈ। ਉਹ ਕਹਿੰਦਾ ਨਹੀਂ, ਧਿਆਨ ਨਾਲ ਦੇਖੋ, ਕਹਿੰਦਾ ਇਹਦੇ 'ਚ ਹੈਗਾ ਕੁਝ। ਉਹ ਕਹਿੰਦੇ ਠੀਕ ਹੈ, ਜੇ ਤੁਹਾਨੂੰ ਇੰਨਾ ਹੀ ਲੱਗਦਾ ਵੀ ਇਹਦੇ 'ਚ ਕੁਝ ਹੈਗਾ ਜਿਹੜਾ ਸਾਨੂੰ ਨਹੀਂ ਦਿਖ ਰਿਹਾ, ਤੁਹਾਨੂੰ ਦਿਖ ਰਿਹਾ, ਸਾਨੂੰ ਵੀ ਦੱਸੋ ਫਿਰ। ਉਹ ਕਹਿੰਦੇ ਧਿਆਨ ਨਾਲ ਦੇਖੋ, ਇਹਦੇ 'ਚ ਘੀ ਹੈਗਾ ਕਿ ਨਹੀਂ? ਤਾਂ ਵੀ ਸਾਰੇ ਜਣੇ ਪੂਰੇ ਸ਼ੌਕ ਹੋ ਜਾਂਦੇ ਆ। ਉਹ ਕਹਿੰਦੇ ਹਾਂ ਬਈ, ਘੀ ਤਾਂ ਹੈਗਾ ਜਿਹੜਾ ਸਾਨੂੰ ਦਿਖ ਨਹੀਂ ਰਿਹਾ। ਉਹ ਕਹਿੰਦੇ ਇਦਾਂ ਹੀ ਹੈ, ਜੇ ਤੁਹਾਨੂੰ ਇਹਦੇ 'ਚ ਘੀ ਨਹੀਂ ਦਿਖਦਾ, ਫਿਰ ਰੱਬ ਕਿਵੇਂ ਦਿਖ ਜੂ ਇਦਾਂ? ਪਹਿਲਾਂ ਕਾੜੋ ਆਪਣੇ ਆਪ ਨੂੰ। ਕਾੜਨ ਦਾ ਮਤਲਬ ਪਹਿਲਾਂ ਆਪਣੇ ਆਪ ਨੂੰ ਸਾਫ਼ ਕਰੋ। ਜਿਵੇਂ ਦੁੱਧ ਨੂੰ ਆਪਾਂ ਕਾੜ ਕੇ ਐਨ ਸਾਫ਼ ਕਰਕੇ, ਉਵੇਂ ਬੰਦਾ ਆਪਣੇ ਆਪ ਨੂੰ ਕਾੜਦਾ, ਫੇਰ ਉੱਥੋਂ ਤੱਕ ਪਹੁੰਚਦਾ, ਠੀਕ ਹੈ। ਤੇ ਹੁਣ ਦੂਜੇ ਸਵਾਲ ਤੇ ਆ ਜਾਂਦਾ, ਹੁਣ ਤਸੱਲੀ ਹੋ ਜਾਂਦੀ ਹੈ ਉਹਨਾਂ ਦੀ। ਉਹ ਕਹਿੰਦੇ ਠੀਕ ਹੈ, ਮੰਨ ਗਏ, ਚਲੋ ਰੱਬ ਹੈਗਾ। ਫਿਰ ਰੱਬ ਤੋਂ ਪਹਿਲਾਂ ਕੀ ਹੈ, ਵੀ ਰੱਬ ਕਿੱਥੋਂ ਆਇਆ, ਹਨਾ, ਰੱਬ ਤੋਂ ਪਹਿਲਾਂ ਵੀ ਕੁਝ ਹੈਗਾ ਏ। ਉਹ ਕਹਿੰਦੇ ਠੀਕ ਹੈ ਭਾਈ, ਇਹਦਾ ਵੀ ਜਵਾਬ ਦਿੰਦੇ ਆ। ਉਹ ਕਹਿੰਦੇ ਐਂ ਕਰੋ, ਥਾਲ ਫੇਰ ਲਿਆਓ, ਉਹਦੇ 'ਚ ਮੋਤੀ ਪਾ ਕੇ ਲੈ ਕੇ ਆਇਓ। ਹੁਣ ਸਾਰੇ ਫੇਰ ਹੱਸਣ ਲੱਗ ਗਏ ਵੀ ਲੈ ਬਈ, ਫਕੀਰ ਨੂੰ ਹੁਣ ਲੱਗ ਗਿਆ ਪਤਾ ਵੀ ਇੱਕ ਇਹਦਾ ਜਵਾਬ ਸਹੀ ਹੋ ਗਿਆ, ਹੁਣ ਦੂਜੀ ਵਾਰ ਇਹਨੇ ਕੁਝ ਲੈਣਾ ਏ, ਹੁਣ ਆਪਣੀ ਝੋਲੀ 'ਚ ਪਾਊ ਪੈਸੇ ਜਾਂ ਕੁਝ ਵੀ ਹੁੰਦਾ, ਹਨਾ। ਤਾਂ ਉਦੋਂ ਕੀ ਚੱਲਦਾ ਹੁੰਦਾ ਸੀ? ਮੋਤੀ ਚੱਲਦੇ ਸੀਗੇ। ਤੇ ਉਹ ਕਹਿੰਦੇ ਠੀਕ ਹੈ ਵੀ ਲਿਆਓ ਜੀ। ਉਹ ਫਿਰ ਜਦੋਂ ਮੋਤੀਆਂ ਦਾ ਥਾਲ ਲੈ ਕੇ ਆਉਂਦੇ ਆ ਉੱਥੇ, ਉਹ ਕਹਿੰਦੇ ਆ ਠੀਕ ਹੈ, ਹੁਣ ਇੱਕ ਬੰਦਾ ਆਓ ਤੇ ਇਹਨੂੰ ਗਿਣੋ।
ਹਨਾ? ਉਹ ਕਹਿੰਦੇ ਠੀਕ ਹੈ, ਵੀ ਗਿਣ ਜਾਂਦੇ ਆ। ਉਹ ਬੰਦਾ ਹੁੰਦਾ, ਉਹਨੂੰ ਗਿਣਨ ਲੱਗਦਾ। ਉਹ ਕਹਿੰਦੇ ਇੱਕ, ਦੋ, ਤਿੰਨ, ਚਾਰ। ਉਹ ਕਹਿੰਦੇ ਰੁਕ ਜਾ, ਹਨਾ, ਵੀ ਤੂੰ ਗਲਤ ਗਿਣ ਰਿਹਾ, ਸਹੀ ਗਿਣ। ਉਹ ਕਹਿੰਦੇ ਨਹੀਂ ਬਈ, ਇਹ ਤਾਂ ਹੋ ਹੀ ਨਹੀਂ ਸਕਦਾ, ਗਲਤ ਕਿਵੇਂ ਗਿਣ ਲਾ? ਵੀ ਨਹੀਂ, ਉਹ ਫੇਰ ਗਿਣਨ ਲੱਗਦਾ। ਉਹ ਕਹਿੰਦੇ ਇੱਕ, ਦੋ, ਤਿੰਨ, ਹਨਾ। ਉਹ ਕਹਿੰਦੇ ਗਲਤ ਹੈ। ਉਹ ਕਹਿੰਦੇ ਕਮਾਲ ਦੀ ਗੱਲ ਹੈ, ਮੈਂ ਤਾਂ ਸਹੀ ਗਿਣੀ ਜਾਂਦਾ, ਹਨਾ। ਉਹ ਸਾਰੇ ਜਣੇ ਫੇਰ ਤਾਂ ਗੁੱਸੇ ਜਾ ਕੇ ਕਹਿੰਦੇ ਆ ਵੀ ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਇਹ ਗਲਤ ਹੈ, ਹਨਾ, ਜਿੱਥੇ ਗਲਤ ਹੋਏ ਇੱਥੇ ਟੋਕ ਦਿਓ ਇਹਨੂੰ। ਉਹ ਕਹਿੰਦੇ ਠੀਕ ਹੈ। ਉਹ ਕਹਿੰਦਾ ਇੱਕ, ਗੁਰੂ ਨਾਨਕ ਦੇਵ ਜੀ ਕਹਿੰਦੇ ਰੁਕ ਜਾ, ਵੀ ਸਹੀ ਗਿਣ। ਉਹ ਕਹਿੰਦੇ ਕਮਾਲ ਦੀ ਗੱਲ ਹੈ, ਇੱਕ ਤਾਂ ਇੱਕ ਹੀ ਹੈ, ਇੱਕ ਤੋਂ ਪਹਿਲਾਂ ਤਾਂ ਹੈ ਹੀ ਕੁਝ ਨਹੀਂ। ਉਹ ਕਹਿੰਦੇ ਫੇਰ ਆਹੀ ਤਾਂ ਹੈ, ਫੇਰ ਰੱਬ ਤੋਂ ਪਹਿਲਾਂ ਕੀ ਹੈ, ਹਨਾ? ਫਿਰ ਉੱਥੇ ਉਹਨਾਂ ਦੇ ਦੂਜੇ ਸਵਾਲ ਤੇ ਤਸੱਲੀ ਹੁੰਦੀ ਹੈ। ਫਿਰ ਉਹ ਤੀਜੀ ਵਾਰ ਆ ਜਾਂਦੇ ਆ। ਉਹ ਕਹਿੰਦੇ ਠੀਕ ਹੈ, ਵੀ ਹੁਣ ਤੀਜਾ ਸਵਾਲ ਆ ਗਿਆ, ਦੋ ਤੇ ਤਸੱਲੀ ਹੋ ਗਈ, ਅੱਧੇ ਉੱਥੇ ਸੰਤੁਸ਼ਟ ਬੈਠੇ ਆ। ਉਹ ਕਹਿੰਦੇ ਹੁਣ ਇਹ ਦੱਸੋ, ਚੱਲ ਰੱਬ ਵੀ ਹੈਗਾ, ਰੱਬ ਤੋਂ ਪਹਿਲਾਂ ਵੀ ਕੁਝ ਨਹੀਂ, ਵੀ ਰੱਬ ਕਰਦਾ ਕੀ ਹੈ, ਉਹਦਾ ਕੰਮ ਕੀ ਹੈ, ਹਨਾ? ਵੀ ਉਹ ਵਿਹਲਾ ਬੈਠਾ ਰਹਿੰਦਾ, ਕਰਦਾ ਨਹੀਂ ਕੁਝ। ਉਹ ਕਹਿੰਦੇ ਠੀਕ ਹੈ, ਦੇ ਦਿੰਦੇ ਆ ਜਵਾਬ। ਪਰ ਉਹ ਕਹਿੰਦੇ ਹੁਣ ਆਹ ਤੀਜਾ ਸਵਾਲ ਦਾ ਜਵਾਬ ਮੈਂ ਉੱਥੇ ਆ ਕੇ ਦਊਂਗਾ ਜਿੱਥੇ ਵਜ਼ੀਰ ਬੈਠਾ ਸੀ। ਠੀਕ ਹੈ, ਸਾਰੀ ਪ੍ਰਜਾ ਇੱਥੇ ਬੈਠੀ ਹੁੰਦੀ ਆ, ਉਹ ਥੋੜ੍ਹਾ ਜਿਹਾ ਉੱਤੇ ਉੱਤੇ ਬੈਠਾ ਹੁੰਦਾ। ਉਹ ਕਹਿੰਦੇ ਠੀਕ ਹੈ, ਆ ਜਾ ਭਾਈ। ਉਹ ਜਦ ਗੁਰੂ ਨਾਨਕ ਦੇਵ ਜੀ ਉੱਤੇ ਜਾ ਕੇ ਬਹਿੰਦੇ ਆ, ਹਨਾ, ਤੇ ਵਜ਼ੀਰ ਥੱਲੇ ਆ ਕੇ ਬਹਿ ਜਾਂਦਾ, ਤੇ ਉਹ ਆਲੇ ਦੁਆਲੇ ਦੇਖਣ ਲੱਗ ਜਾਂਦੇ ਆ ਗੁਰੂ ਨਾਨਕ ਦੇਵ ਜੀ ਬੈਠੇ, ਤੇ 5-10 ਮਿੰਟ ਦੇਖੀ ਜਾਂਦੇ ਆ, ਦੇਖੀ ਜਾਂਦੇ ਆ, ਤੇ ਉਹ ਸਾਰੇ ਜਣੇ ਕਹਿੰਦੇ ਵੀ ਸਵਾਲ ਦਾ ਜਵਾਬ ਦੇ ਹੁਣ ਜਿਹੜਾ ਅਸੀਂ ਪੁੱਛਿਆ, ਹਨਾ। ਤੇ ਉਹ ਕਹਿੰਦੇ ਵੀ ਗੱਲ ਸੁਣ, ਰੱਬ ਦਾ ਕੰਮ ਹੀ ਇਹ ਹੈ, ਫਕੀਰ ਨੂੰ ਰਾਜਾ ਤੇ ਰਾਜੇ ਨੂੰ ਫਕੀਰ ਬਣਾ ਦੇਣਾ, ਠੀਕ ਹੈ। ਤੇ ਜਿਨ੍ਹਾਂ ਨੂੰ ਲੱਗਦਾ ਨਾ ਵੀ ਰੱਬ ਹੈ ਕਿੱਥੇ ਹੈ, ਕਿੱਥੇ ਦੀਂਹਦਾ ਤਾਂ ਹੈ ਨਹੀਂ ਸਾਨੂੰ, ਉਹ ਆਹ ਗੱਲ ਦੁਬਾਰਾ ਸੁਣ ਲੈਣ। ਇਹ ਫੈਕਟਫੁਲੀ ਹੈ, ਸੱਚ ਝੂਠ ਮੈਂ ਪਹਿਲਾਂ ਕਿਹਾ ਮੈਨੂੰ ਨਹੀਂ ਪਤਾ, ਪਰ ਇਹ ਫੈਕਟ ਹੈ ਬਾਈ, ਠੀਕ ਹੈ।